GRP ਪਠਾਨਕੋਟ ਵੱਲੋਂ ਚੈਕਿੰਗ ਦੇ ਦੌਰਾਨ ਇੱਕ ਨੌਜਵਾਨ ਨੂੰ ਪੰਜ ਸੌ ਸੱਠ ਗ੍ਰਾਮ ਅਫੀਮ ਦੇ ਨਾਲ ਕਾਬੂ ਕੀਤਾ ਗਿਆ ਹੈ।
ਉਹਨੇ ਆਪਣੇ ਲੱਕ ਦੇ ਨਾਲ ਇੱਕ ਛੋਟੀ ਜਿਹੀ ਗੁੱਥਲੀ ਬੰਨ੍ਹੀ ਹੋਈ ਸੀ ਔਰ ਉਹਦੀਆਂ ਤਣੀਆਂ ਇੱਕਦਮ ਖੋਲ੍ਹ ਕੇ ਝਾੜੀ 'ਚ ਵਗਾ ਕੇ ਮਾਰੀ ਹੋਈ। ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਪਿੱਛੇ ਨੂੰ ਜਦੋਂ ਦੌੜਨ ਲੱਗਾ ਤੇ ਪੁਲਿਸ ਪਾਰਟੀ ਦੀ ਮਦਦ ਨਾਲ ਉਹਨੂੰ ਕਾਬੂ ਕਰਕੇ ਜਦੋਂ ਗੁੱਥਲੀ ਦੇ ਵਿੱਚੋਂ ਉਹਨਾਂ ਦੇਖਿਆ, ਉਹਦੇ ਵਿੱਚੋਂ ਉਹਦਾ ਗੁੱਥਲੀ ਦਾ ਮੂੰਹ ਖੁੱਲ੍ਹ ਗਿਆ ਤੇ ਉਹਦੇ ਵਿੱਚੋਂ ਇੱਕ ਛੋਟਾ ਜਿਹਾ ਲਿਫਾਫਾ ਦਿਖਿਆ ਜਿਹਦੇ ਵਿੱਚ ਅਫੀਮ ਮੌਜੂਦ ਸੀਗੀ।
GRP ਪਠਾਨਕੋਟ ਵੱਲੋਂ ਚੈਕਿੰਗ ਦੇ ਦੌਰਾਨ ਇੱਕ ਨੌਜਵਾਨ ਨੂੰ ਪੰਜ ਸੌ ਸੱਠ ਗ੍ਰਾਮ ਅਫੀਮ ਦੇ ਨਾਲ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸੁਖਵਿੰਦਰ ਸਿੰਘ ਹੋਣਾਂ ਨੇ ਜਾਣਕਾਰੀ ਦਿੱਤੀ ਕਿ ਪੁਲਿਸ ਨੂੰ ਇਹ ਜਿਹੜੀ ਚੈਕਿੰਗ ਦੇ ਦੌਰਾਨ ਇਸ ਅ, ਨੌਜਵਾਨ ਨੂੰ ਜਿਹੜਾ ਪੁਲਿਸ ਨੇ ਪਕੜਿਆ, ਜਿਸ ਦੇ ਕੋਲੋਂ ਪੰਜ ਸੌ ਸੱਠ ਗ੍ਰਾਮ ਅਫੀਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ, ਤਾਂ ਉਸ ਦੇ ਖ- ਖਿਲਾਫ ਜਿਹੜਾ ਮਾਮਲਾ ਦਰਜ ਕਰਕੇ ਆਗਾਮੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋ ਦਿਨ ਦਾ ਰਿਮਾਂਡ ਵੀ ਜਿਹੜਾ ਪੁਲਿਸ ਵੱਲੋਂ ਲਿੱਤਾ ਗਿਆ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਐਸਐਚਓ ਸੁਖਵਿੰਦਰ ਸਿੰਘ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਰਿਕਵਰੀ ਦੇ ਬਾਰੇ।
ਜੀ ਸਰ। ਕੱਲ੍ਹ ਘੱਲੂਘਾਰਾ ਦਿਵਸ ਦੇ ਸੰਬੰਧ ਵਿੱਚ ਆਦੇ ਸਰਕਾਰ ਵੱਲੋਂ ਚਲਾਏ ਰਹੇ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅ, ਸਾਡੀ police party railway station Pathankot cantt ਵਿਖੇ ਚੈਕਿੰਗ ਕਰ ਰਹੀ ਸੀ ਤੇ ਪੁਲਿਸ ਪਾਰਟੀ ਦੇ ਇੰਚਾਰਜ ਏਐਸਆਈ ਭੁਪਿੰਦਰ ਸਿੰਘ ਨੂੰ ਕੱਲ੍ਹ ਲਗਾਇਆ ਗਿਆ ਸੀਗਾ ਤੇ ਇਹ ਸਾਰੇ ਰੇਲਵੇ ਸਟੇਸ਼ਨਾਂ ਔਰ ਅ, ਰੇਲ ਗੱਡੀਆਂ ਦੇ ਵਿੱਚ ਚੈਕਿੰਗ ਦੀ ਇਹਨਾਂ ਦੀ ਡਿਊਟੀ ਲਗਾਈ ਗਈ ਸੀ। ਕੱਲ੍ਹ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਜਦੋਂ ਮੌਜੂਦ ਸੀ ਸ਼ਾਮ ਦੇ ਚਾਰ ਕੁ ਵਜੇ ਦੇ ਕਰੀਬ, ਤਾਂ ਉਦੋਂ ਇਹਨਾਂ ਨੂੰ ਪੱਛਮੀ ਸਿਰੇ ਤੇ ਖੜ੍ਹੇ ਇੱਕ ਕੱਚੇ ਰਸਤੇ ਤੋਂ ਇੱਕ ਲੜਕਾ ਜਾਂਦਾ ਹੋਇਆ ਦਿਖਾਈ ਦਿੱਤਾ। ਜਦੋਂ ਇਹਨੂੰ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਣ ਦੀ ਆਵਾਜ਼ ਮਾਰੀ ਤਾਂ ਉਸਨੇ ਕੀ ਕੀਤਾ, ਥੋੜ੍ਹਾ ਜਿਹਾ ਪੁਲਿਸ ਪਾਰਟੀ ਤੋਂ ਦੂਰ ਸੀਗਾ, ਉਹਨੇ ਆਪਣੇ ਲੱਕ ਦੇ ਨਾਲ ਇੱਕ ਛੋਟੀ ਜਿਹੀ ਗੁੱਥਲੀ ਬੰਨ੍ਹੀ ਹੋਈ ਸੀ ਔਰ ਉਹਦੀਆਂ ਤਣੀਆਂ ਇੱਕਦਮ ਖੋਲ੍ਹ ਕੇ ਝਾੜੀ 'ਚ ਵਗਾ ਕੇ ਮਾਰੀ ਉਹਨੂੰ। ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਪਿੱਛੇ ਨੂੰ ਜਦੋਂ ਦੌੜਨ ਲੱਗਾ ਤੇ ਪੁਲਿਸ ਪਾਰਟੀ ਦੀ ਮਦਦ ਨਾਲ ਉਹਨੂੰ ਕਾਬੂ ਕਰਕੇ ਜਦੋਂ ਗੁੱਥਲੀ ਦੇ ਵਿੱਚੋਂ ਉਹਨਾਂ ਦੇਖਿਆ ਤੇ ਉਹਦੇ ਵਿੱਚੋਂ ਉਹਦਾ ਗੁੱਥਲੀ ਦਾ ਮੂੰਹ ਖੁੱਲ੍ਹ ਗਿਆ ਤੇ ਉਹਦੇ ਵਿੱਚੋਂ ਇੱਕ ਛੋਟਾ ਜਿਹਾ ਲਿਫਾਫਾ ਦਿਖਿਆ ਜਿਹਦੇ ਵਿੱਚ ਅਫੀਮ ਮੌਜੂਦ ਸੀਗੀ। ਜਦੋਂ ਇਹਨਾਂ ਆਪਣੇ ਕੰਪਿਊਟਰ ਕੰਡੇ ਨਾਲ ਉਹਦਾ weight check ਕੀਤਾ ਤੇ ਪੰਜ ਸੌ ਸੱਠ ਗ੍ਰਾਮ ਜਿਹੜੀ ਆ ਅਫੀਮ ਬਰਾਮਦ ਹੋਈ ਸੀ।
ਸਰ, ਕਿੱਥੋਂ ਦਾ ਵਾਸੀ ਹੈ?
ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਸਰ ਇਹ?
ਇਹ ਹੈਗਾ ਜੀ ਅਹ, ਇਹਦਾ ਹੈਗਾ ਈਸ਼ਵਰ ਬੈਰਾਗੀ, ਪੁੱਤਰ ਭਗਵਾਨ ਦਾਸ, ਵਾਸੀ ਪਿੰਡ ਜੇਤੜੀ, ਥਾਣਾ ਗੰਗਧਾਰ।
ਨਾਮ ਕੀ ਹੈ ਜੀ ਪਹਿਲਾਂ?
ਸਟੇਸ਼ਨ ਤੇ ਖੜ ਜੀ, ਉੱਥੋਂ ਤੈਨੂੰ ਬੰਦਾ ਆ ਕੇ ਤੇਰੇ ਕੋਲੋਂ ਇਹ ਸਮਾਨ ਲੈ ਜਾਊਗਾ। ਬਟ ਇਹ ਲੁਧਿਆਣੇ ਤੋਂ ਇਹਨੇ ਗੱਡੀ ਚੇਂਜ ਕਰਨੀ ਸੀ ਅੰਮ੍ਰਿਤਸਰ ਵਾਸਤੇ, ਤੇ ਉੱਥੇ ਪੁਲਿਸ ਪਾਰਟੀ ਚੈਕਿੰਗ ਕਰ ਰਹੀ ਸੀ, ਜੋ ਇਸ ਨੂੰ ਇਹ ਉਤਰਿਆ ਨਹੀਂ ਉਹਦੇ ਵਿੱਚੋਂ, ਇਸੇ ਗੱਡੀ 'ਚ ਬੈਠਾ ਰਿਹਾ ਤੇ ਭੁਲੇਖੇ ਨਾਲ ਇਹ ਪਠਾਨਕੋਟ ਆ ਗਿਆ। ਇਹ ਜਿਹੜੀ ਸ- ਸਵਰਾਜ ਐਕਸਪ੍ਰੈਸ ਸੁਪਰ ਫਾਸਟ।
ਸਰ, ਇਹ ਤਾਂ ਕੋਈ ਪਹਿਲਾਂ ਵੀ ਕੋਈ ਮਾਮਲਾ ਹੈ?
ਇਹਦੇ ਵਿੱਚ ਰਾਜਸਥਾਨ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਮਾਮਲਾ ਜੀ।
ਐਮਪੀ।
ਤੇ
ਇਹ ਪਹਿਲੀ ਵਾਰੀ ਇਹ ਕਰ ਰਿਹਾ ਸੀ?
ਇਹ ਇਹਦੇ ਕਹਿਣ ਮੁਤਾਬਕ ਤੋਂ ਪਹਿਲੀ ਵਾਰ ਆਇਆ, ਬਟ ਅਸੀਂ ਹੁਣ ਇਹਦੇ ਲਿੰਕਾਂ ਬਾਰੇ ਪਤਾ ਕਰ ਰਹੇ ਹਾਂ। ਅੱਜ ਅਸੀਂ ਪੁਲਿਸ ਅ, ਮਾਨਯੋਗ ਜੱਜ ਅ, ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ, ਸਾਨੂੰ ਦੋ ਦਿਨ ਦਾ police remand.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.